ਗਲੀ ਗਲੀ, ਮਹੱਲੇ ਮਹੱਲੇ ਹੋਕਾ ਦੇ ਰਹੀ ਆ ਕਿ ਜੇ ਕਿਸੇ ਭੁੱਲੇ ਭਟਕੇ ਵੀ ਕਿਸੇ ਮਾਂ ਦਾ ਪੁੱਤ ਇਸ ਨਸ਼ੇ ਦੀ ਲਤ ਵਿੱਚ ਲੱਗ ਗਿਆ, ਉਹਦਾ ਇਲਾਜ ਪੰਜਾਬ ਸਰਕਾਰ ਵੱਲੋਂ ਫ੍ਰੀ ਕਰਵਾਇਆ ਜਾ ਰਿਹਾ। ਤੁਸੀਂ ਸਾਨੂੰ ਦੱਸੋ, ਕੱਲੀ ਸਰਕਾਰ ਹੈ ਜਿਨ੍ਹਾਂ ਨੇ ਨਸ਼ਾ ਮੁਕਤੀ ਸੈਂਟਰ ਖੋਲ੍ਹੇ, ਜਿੱਥੇ ਹਜ਼ਾਰਾਂ ਨੌਜਵਾਨਾਂ ਦਾ ਇਲਾਜ ਹੋ ਰਿਹਾ। ਸੋ ਕਹਿਣ ਦਾ ਮਕਸਦ, ਆਪਾਂ ਸਾਰੇ ਹੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਥ ਦਈਏ। ਸਾਰਿਆਂ ਦਾ ਸਾਥ ਮਿਲ ਵੀ ਰਿਹਾ। ਸੋ ਬਾਕੀ ਗੱਲਾਂ ਆਪਾਂ ਵਿਕਾਸ ਬਾਰੇ ਜਾਂ ਹੋਰ ਜਿਹੜੀਆਂ ਸਕੀਮਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ, ਉਹ ਵੀ ਸਾਰੇ ਖੜੇ ਹੋ ਕੇ ਖਾਈਏ। ਸੋ ਸਾਰਿਆਂ ਨੂੰ ਬੇਨਤੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਵਾਰਡ ਦੇ ਨਿਵਾਸੀ
ਅਸੀਂ ਸਾਰੇ ਵਾਰਡ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਤੇ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਤੇ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ।
ਕਿਸੇ ਵੀ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਰੇ ਸਾਡੇ ਵਾਰਡ ਵਿੱਚ ਜੋ ਵੀ
ਸਾਡੇ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਨਸ਼ਾ ਕਰਦੇ ਹਨ, ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਉਹਨਾਂ ਨੂੰ ਨਸ਼ਾ ਛੱਡਣ ਲਈ ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ
ਜਿਹਨਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ।
ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਕਿਸੇ ਵੀ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਕਿਸੇ ਵੀ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰੇ ਵਾਰਡ ਨਿਵਾਸੀ
ਅਸੀਂ ਸਾਰੇ ਵਾਰਡ ਨਿਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਬੈਠ ਜਾਓ ਜੀ ਸਾਹਿਬ। ਮੁਕਤ ਵਾਰਡ ਬਣਾਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵਾਰਡ ਨੰਬਰ ਤੇਈ ਅਤੇ ਚੌਵੀ ਦੇ ਵਿੱਚ ਸਰਬਜੀਤ ਸੈਣੀ ਜੀ, ਤਜਿੰਦਰ ਮਿੱਟੂ ਜੀ ਪੂਰੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਨੇ। ਬਹੁਤ ਸਾਰੇ ਵਿਕਾਸ ਦੇ ਕੰਮਾਂ ਨੇ ਇਹਨਾਂ ਨੇ ਪਾਸ ਕਰਵਾ ਚੁੱਕੇ ਆ, ਕੰਮ ਹੋ ਵੀ ਰਹੇ ਆ। ਕੰਮਾਂ ਦੀ ਸ਼ੁਰੂਆਤ ਮੈਂ ਖੁਦ ਆਪਣੇ ਲੈਟਰ ਪੈਡ ਤੇ ਲਿਖ ਕੇ ਉਹ ਕੰਮ ਪਾਸ ਕਰਵਾਤੇ। ਸੋ ਕਈਆਂ ਨੂੰ ਇਹ ਪਤਾ ਹੀ ਨਹੀਂ ਕਿੰਨੇ ਦਾ ਕੰਮ ਪਾਸ ਹੋਇਆ, ਕਿਹੜੀ ਗਲੀ ਪਾਸ ਕਰਾਈ, ਕਿੰਨੇ ਪਾਸ ਕਰਾਈ। ਉਹ ਨਵੇਂ ਨਵੇਂ ਕਾਉਂਸਲਰ ਬਣ ਕੇ ਉਦਘਾਟਨ ਕਰੀ ਜਾ ਰਹੇ। ਪਾਸ ਕਰਾਉਣ ਵਾਲੇ ਸਰਬਜੀਤ ਸੈਣੀ, ਉਦਘਾਟਨ ਕਰੀ ਜਾ ਰਹੇ ਕੋਈ ਹੋਰ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਇਹ ਚਰਚਾਵਾਂ ਦੇ ਦੇ ਕੋਲ ਮੇਰੀ ਲੈਟਰ ਪੈਡ ਵੀ ਹੋਵੇਗੀ। ਸੋ ਥੋੜ੍ਹੇ ਦਿਨਾਂ ਨੂੰ ਉਹਦੇ ਉਦਘਾਟਨ ਵੀ ਹੋਣਗੇ, ਕੰਮ ਦੀ ਸ਼ੁਰੂਆਤ ਹੋਵੇਗੀ। ਆਪਣੀ ਵਾਹ ਵਾਹ, ਝੂਠੀ ਵਾਹ ਵਾਹ ਖੱਟਣ ਵਾਸਤੇ ਉਦਘਾਟਨ ਕਰੀ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸੇਵਾਦਾਰ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਬਣਾਇਆ, ਪਰਮਾਤਮਾ ਨੇ ਕਿਰਪਾ ਕੀਤੀ, ਪੂਰੇ ਪੰਜਾਬ ਦੇ ਸੇਵਾ ਬਖਸ਼ੀ ਪਰਮਾਤਮਾ ਨੇ। ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਤੇ ਆਪਣੇ ਵਾਰਡ ਦੀ ਹਰ ਗਲੀ, ਹਰ ਸੀਵਰੇਜ ਦੀ ਲਾਈਨ ਸਾਰੀਆਂ ਪਾਸ ਕਰਾ ਚੁੱਕੇ ਆ। ਸੋ ਅਗਲੇ ਮਹੀਨੇ ਤੋਂ ਕੰਮਾਂ ਦੀ ਸ਼ੁਰੂਆਤ ਹੋਵੇਗੀ।
ਕਿਉਂਕਿ ਸਾਨੂੰ ਪਤਾ ਅਸੀਂ ਕੰਮ ਕਰਵਾਏ ਆ, ਅਸੀਂ ਨੌਕਰ ਹੈ, ਅਸੀਂ ਸੇਵਾਦਾਰ ਹੈ। ਸਾਨੂੰ ਪਤਾ ਕਿ ਲੋਕਾਂ ਨੂੰ ਪਤਾ ਜਿਹਦੀ ਸਰਕਾਰ ਹੋਵੇ ਉਹੀ ਕੰਮ ਕਰਵਾਉਂਦੀ ਹੁੰਦੀ ਹੈ। ਜਿਹੜੇ ਆਪਣੇ ਗਲਾਂ 'ਚ ਝੂਠੇ ਸਰੋਪੇ ਪਵਾ ਕੇ ਚਾਰ ਬੰਦੇ ਇਕੱਠੇ ਕਰਕੇ ਕਹਿਣ ਅਸੀਂ ਕੰਮ ਪਾਸ ਕਰਾਇਆ, ਉਹਨਾਂ ਦਾ ਲੋਕਾਂ ਨੂੰ ਪਤਾ ਹੈ ਕਿ ਭਾਈ ਨਾ ਤੇ ਤੂੰ ਸਰਕਾਰ ਦਾ ਕੌਂਸਲਰ ਹੈ, ਨਾ ਤੂੰ ਕੰਮ ਪਾਸ ਕਰਾਇਆ, ਮੰਤਰੀ ਕੋਟੇ 'ਚੋਂ ਕੰਮ ਹੋਏ ਹੋਣ ਤੇ ਉਦਘਾਟਨ ਝੂਠਾ ਕੌਂਸਲਰ ਕਰੀ ਜਾਵੇ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇੱਕ ਇੱਕ ਕੰਮ ਆਪ ਸਭ ਦਾ ਪਾਸ ਹੋ ਚੁੱਕਾ, ਹਰ ਗਲੀ ਪਾਸ ਹੋ ਚੁੱਕੀ ਹੈ, ਸਾਹਿਬ ਵਾਲੇ ਰੋਡ ਪਾਸ ਚੁੱਕੀ ਹੈ, ਪਾਸ ਹੋ ਚੁੱਕੀ ਹੈ, ਤੇਤੀ ਫੁੱਟ ਰੋਡ ਸਾਰੀ ਪਾਸ ਹੋ ਚੁੱਕੀ ਹੈ, ਦੁਬਾਰਾ ਸੜਕ ਬਣ ਜਾ ਰਹੀ ਹੈ। ਹਰ ਗਲੀ ਦੇ ਵਿੱਚ ਜਿਹੜਾ ਸੀਵਰੇਜ ਰਹਿ ਗਿਆ ਉਹ ਸੀਵਰੇਜ ਪਾਸ ਕਰਵਾ ਦਿੱਤਾ। ਹਰ ਆਪਣੇ ਹਲਕੇ ਦੀ ਹਰ ਸੜਕ ਜਿਹੜੀ ਆ ਪਾਸ ਕਰਵਾਤੀ ਹੈ, ਜਿਹੜਾ ਕੰਮਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਸਰਦਾਰ ਹਰਦੀਪ ਸਿੰਘ ਮੁੰਡੀਆਂ।
ਸੋ ਅੱਜ ਵਾਰਡ ਨੰਬਰ ਤੇਈ ਅਤੇ ਚੌਵੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਨਸ਼ਾ ਮੁਕਤੀ ਯਾਤਰਾ ਉਹ ਚੱਲਦੀ ਪਈ ਹੈ। ਸੋ ਸਾਰੇ ਵਾਰਡਾਂ ਦੇ ਸਾਰੀਆਂ ਭੈਣਾਂ ਭਰਾਵਾਂ ਨੇ, ਵੀਰਾਂ ਨੇ ਇੱਥੇ ਪਹੁੰਚ ਕੇ ਸਹੁੰ ਖਾਧੀ ਹੈ ਕਿ ਅਸੀਂ ਆਪਣਾ ਵਾਰਡ, ਦੋਨੇ ਵਾਰਡਾਂ ਨੂੰ ਨਸ਼ਾ ਮੁਕਤ ਵਾਰਡ ਬਣਾਵਾਂਗੇ। ਕਿਉਂਕਿ ਜਦੋਂ ਇੱਕ ਇੱਕ ਪਿੰਡ ਦੇ ਵਿੱਚ ਜਾ ਰਹੇ ਆ, ਤਕਰੀਬਨ ਹਲਕਾ ਸਾਹਨੇਵਾਲ ਹਰ ਪਿੰਡ 'ਚ ਗਏ ਆ, ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਰੇ ਪੰਜਾਬ 'ਚ ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ, ਗਲੀ ਗਲੀ ਜਾ ਕੇ ਜਦੋਂ ਇਹ ਸਹੁੰ ਖਵਾ ਰਹੇ ਆ ਕਿ ਅਸੀਂ ਆਪਣੇ ਵਾਰਡ, ਆਪਣਾ ਪਿੰਡ ਨਸ਼ਾ ਮੁਕਤ ਵਾਰਡ ਬਣਾਵਾਂਗੇ, ਨਸ਼ਾ ਮੁਕਤ ਪਿੰਡ ਬਣਾਵਾਂਗੇ, ਸੋ ਪੂਰੇ ਪੰਜਾਬ ਦੀਆਂ ਭੈਣਾਂ, ਮਾਤਾਵਾਂ, ਬਜ਼ੁਰਗ, ਵੀਰ, ਨੌਜਵਾਨ ਸਾਥ ਦੇ ਰਹੇ। ਸੋ ਇਸੇ ਤਰ੍ਹਾਂ ਹੀ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ, ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਜਾ ਰਿਹਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਲੋਕਾਂ ਦੀ ਸੇਵਾ। ਸਾਨੂੰ ਵੀ ਇਹੀ ਹੁਕਮ ਲਾਇਆ ਜਾਂਦਾ ਕਿ ਅਸੀਂ ਨਿਮਾਣੇ ਬਣ ਕੇ ਆਪਣੇ ਆਪਣੇ ਵਾਰਡਾਂ ਦੇ ਵਿੱਚ, ਆਪਣੇ ਆਪਣੇ ਹਲਕਿਆਂ ਦੇ ਵਿੱਚ ਅਸੀਂ ਸੇਵਾਦਾਰ ਬਣ ਕੇ ਸੇਵਾ ਕਰੀਏ। ਸੋ ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਜੂਕੇਸ਼ਨ ਤਹਿਤ ਸਿੱਖਿਆ ਕ੍ਰਾਂਤੀ ਲਿਆਂਦੀ, ਉਹਦਾ ਕੰਮ ਚੱਲਿਆ। ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ, ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਲੋਕਾਂ ਦੇ ਮਾਫ ਹੋਏ, ਨਹਿਰੀ ਪਾਣੀ ਜਿਹੜੇ ਚੌਦਾਂ ਹਜ਼ਾਰ ਨਹਿਰਾਂ ਜਿਹੜੀਆਂ ਬੰਦ ਪਈਆਂ ਤੀਹ ਚਾਲੀ ਸਾਲ ਤੋਂ ਪਿਛਲੀਆਂ ਸਰਕਾਰਾਂ ਦੇ ਕਬਜ਼ੇ ਕਰਾਤੇ ਸੀ ਲੋਕਾਂ ਨੂੰ, ਉਹ ਨਹਿਰਾਂ ਖੁਦਾ ਕੇ ਟੇਲਾਂ ਤੱਕ ਪਾਣੀ ਪਹੁੰਚਾਇਆ ਗਿਆ। ਹੁਣ ਦਸ ਲੱਖ ਦਾ ਬੀਮਾ ਲੋਕਾਂ ਨੂੰ ਦਿੱਤਾ ਜਾ ਰਿਹਾ। ਹਰ ਗਲੀ ਪੰਜਾਬ ਦੀ, ਹਰ ਸੜਕ ਜਿਹੜੀ ਪਾਸ ਹੋ ਚੁੱਕੀ ਹੈ, ਸੜਕਾਂ ਬਣ ਜਾ ਰਹੀਆਂ। ਸੋ ਸੇਵਾਦਾਰ ਬਣ ਕੇ ਪਹਿਲੀ ਸਰਕਾਰ ਜਿਹੜੀ ਲੋਕਾਂ ਦੀ ਅਸੀਂ ਸੇਵਾ ਕਰ ਰਹੇ ਹਾਂ। ਸੋ ਪੰਜਾਬ ਦੇ ਪੂਰਾ ਪੰਜਾਬ ਖੁਸ਼ ਹੈ। ਸੋ ਅੱਜ ਜਿਹੜੀ ਇਸ ਵਾਰਡ ਨੰਬਰ ਤੇਈ ਅਤੇ ਚੌਵੀ 'ਚ ਵੀ ਨਸ਼ਾ ਮੁਕਤੀ ਯਾਤਰਾ ਦੀ ਮੀਟਿੰਗ ਹੋਈ ਹੈ, ਸਾਰਿਆਂ ਨੇ ਸਹੁੰ ਚੱਕੀ ਹੈ। ਸੋ ਮੈਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਵਾਲੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਸਾਰੀਆਂ ਚਾਰਾਂ ਮੀਟਿੰਗਾਂ ਦੇ ਵਿੱਚ ਪਹੁੰਚੇ। ਸੋ ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ।
ਇੱਥੋਂ ਦੇ ਜਿਹੜੇ ਕੌਂਸਲਰ ਕੌਂਸਲਰ ਨੇ ਜਿਹੜੇ ਕਹਿੰਦੇ ਤੁਸੀਂ ਕਹਿੰਦੇ ਉਦਘਾਟਨ ਕਰ ਰਹੇ ਨੇ ਇਸ ਸਮੇਂ ਕਿ ਤੁਸੀਂ ਜਿਹੜੇ ਮੰਤਰੀ ਕੋਟੇ ਚੋਂ।
ਉਹਦੇ ਉਹਦੇ ਵਿੱਚ ਮੇਰੀ ਲੈਟਰ ਪੈਡ ਦੇ ਉੱਤੇ ਮੈਂ ਕੰਮ ਪਾਸ ਕਰਾਏ। ਅਫਸਰ ਸਾਹਿਬਾਨਾਂ ਨੂੰ ਤੁਸੀਂ ਮੀਡੀਆ ਵਾਲੇ ਵੀਰ ਪੁੱਛ ਸਕਦੇ ਹੋ ਕਿ ਇਹ ਕੰਮ ਕਿਹੜੇ ਕੋਟੇ 'ਚੋਂ ਪਾਸ ਹੋਏ। ਕੌਂਸਲਰ ਸਾਹਿਬ ਚਾਰ ਬੰਦੇ ਲੈ ਕੇ ਉਹਦਾ ਉਦਘਾਟਨ ਕਰੀ ਜਾ ਰਹੇ ਆ। ਇਹ ਉਮੀਦ ਤਾਂ ਨਹੀਂ ਸੀ ਉਸ ਬੰਦੇ ਤੋਂ, ਕਿਉਂਕਿ ਗੁਰੂ ਦਾ ਸਿੱਖ ਜਿਹੜਾ ਝੂਠ ਬੋਲੇ, ਗੁਰਦੁਆਰਾ ਸਾਹਿਬ ਜਾ ਸਵੇਰੇ ਸ਼ਾਮ ਜਾਣ ਵਾਲਾ ਵਿਅਕਤੀ ਝੂਠ ਬੋਲੇ, ਜਿਹੜਾ ਲੋਕਾਂ ਦਾ ਸੇਵਾਦਾਰ ਬਣ ਕੇ ਝੂਠ ਬੋਲੇ, ਬੜਾ ਦੁੱਖ ਲੱਗਦਾ। ਸੋ ਕੰਮ ਜਿਹੜੇ ਪਾਸ ਹੋਏ ਆ ਉਹ ਐਮ ਐਲ ਏ ਕੋਟੇ 'ਚ ਹੋਏ ਆ। ਉਹ ਭਰਾਵਾ ਜੇ ਕੌਂਸਲਰ ਕੋਟੇ 'ਚ ਹੋਏ ਹੋਣਗੇ, ਜਿੰਨੇ ਮਰਜ਼ੀ ਉਦਘਾਟਨ ਕਰ ਲਈ, ਤੈਨੂੰ ਕਦੀ ਨਹੀਂ ਰੋਕਣਾ ਵਾਂਗੇ। ਤੂੰ ਐਮ ਐਲ ਏ ਕੋਟੇ ਦੇ ਜਿਹੜੇ ਪਾਸ ਹੋਏ ਕੰਮਾਂ ਦੇ ਉੱਤੋਂ, ਜਿਹੜੇ ਐਮ ਐਲ ਏ ਦੀ ਲੈਟਰ ਦੇ ਉੱਤੇ ਪਾਸ ਹੋਏ ਕੰਮਾਂ ਦਾ ਉਦਘਾਟਨ ਕਰੀ ਜਾ ਰਿਹਾ, ਸੋ ਇਹ ਕੰਮ ਸ਼ੋਭਾ ਨਹੀਂ ਦਿੰਦੇ। ਸੋ ਅਸੀਂ ਤੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ। ਲੋਕਾਂ ਨੂੰ ਪਤਾ ਕਿ ਜਿਹੜੀ ਸਰਕਾਰ ਹੁੰਦੀ ਹੈ ਉੱਧਰ ਹੀ ਕੰਮ ਹੁੰਦੇ ਆ। ਸੋ ਜੇ ਇੱਦਾਂ ਦੀਆਂ ਝੂਠੀਆਂ ਫੇਸਬੁੱਕ ਦੇ ਵਿੱਚ ਜਾਂ ਦੋ ਖਬਰਾਂ ਲਵਾ ਕੇ ਤੇ ਆਪਣੀ ਵਾਹ ਵਾਹ ਖੱਟਣੀ ਚਾਹੁੰਦਾ ਤੇ ਹੋਰ ਖੱਟ ਲਵੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਸਰ, ਸਰਕਾਰ ਵੱਲੋਂ ਲੈਂਡ ਪੂਲਿੰਗ ਦਾ ਜਿਹੜਾ ਤੋਹਫਾ ਦਿੱਤਾ ਗਿਆ।
ਦੇਖੋ, ਲੋਕਾਂ ਦੇ ਲਈ ਇਹ ਨੀਤੀ ਬਣਾਈ ਗਈ, ਪੰਜਾਬ ਦੇ ਕਿਸਾਨਾਂ ਲਈ ਇਹ ਨੀਤੀ ਬਣਾਈ ਗਈ। ਜਦੋਂ ਪੰਜਾਬ ਦੇ ਕਿਸਾਨਾਂ ਨੂੰ ਇਹ ਨੀਤੀ ਪਸੰਦ ਨਹੀਂ ਆਈ ਤੇ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਕੀ ਕਰਨੀ? ਸੋ ਕਿਸਾਨਾਂ ਦੇ ਹਿੱਤ ਲਈ ਇਹ ਪਾਲਿਸੀ ਲਿਆਂਦੀ ਗਈ ਸੀ। ਜੇ ਕਿਸਾਨਾਂ ਨੂੰ ਨਹੀਂ ਪਸੰਦ ਆਈ ਤਾਂ ਅਸੀਂ ਇਹੋ ਜਿਹੀ ਪਾਲਿਸੀ ਦਾ ਕੀ ਕਰਨਾ? ਅਸੀਂ ਇਹ ਪਾਲਿਸੀ ਵਾਪਸ ਲੈ ਲਈ। ਸੋ ਪੰਜਾਬ ਦਾ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਲੋਕਾਂ ਦੇ ਨਾਲ ਹੈ, ਕਿਸਾਨ ਭਰਾਵਾਂ ਦੇ ਨਾਲ ਹੈ। ਆਪਾਂ ਦੇਖਿਆ ਕਿ ਕਿਸਾ ਸਰਕਾਰ ਬਣਦੇ ਸਾਰ ਹੀ ਜਿਹੜਾ ਮੰਡੀਆਂ ਦੇ ਵਿੱਚ ਪਿਛਲੀਆਂ ਸਰਕਾਰਾਂ 'ਚ ਦਾਣੇ ਰੁਲਦੇ ਹੁੰਦੇ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੌਵੀ ਘੰਟਿਆਂ 'ਚ ਉਹਦੀ ਖਰੀਦ ਕੀਤੀ। ਅਠਤਾਲੀ ਘੰਟਿਆਂ ਦੇ ਵਿੱਚ ਕਿਸਾਨ ਭਰਾਵਾਂ ਦੇ ਅਕਾਊਂਟਾਂ 'ਚ ਪੈਸੇ ਆਉਣੇ ਸ਼ੁਰੂ ਹੋ ਗਏ। ਸੋ ਇਹ ਪਹਿਲੀ ਸਰਕਾਰ ਹੈ ਜਿਹਨੇ ਚੌਦਾਂ ਹਜ਼ਾਰ ਕਿਲੋਮੀਟਰ ਦੀਆਂ ਚੌਦਾਂ ਨਹਿਰਾਂ ਬੰਦ ਪਈਆਂ ਨੂੰ ਚਲਵਾਇਆ ਗਿਆ, ਵਧੀਆ ਬਣਾਇਆ ਗਿਆ, ਟੇਲਾਂ ਤੱਕ ਪਾਣੀ ਪਹੁੰਚਾਇਆ ਗਿਆ। ਪਹਿਲੀ ਸਰਕਾਰ ਹੈ ਜਿਹੜੀ ਹਮੇਸ਼ਾ ਹੀ ਕਿਸਾਨਾਂ ਦੇ ਹਿੱਤ ਲਈ ਖੜ੍ਹਦੀ ਹੈ, ਖੜ੍ਹਦੀ ਰਹੂਗੀ। ਸੋ ਜਦੋਂ ਕਿਸਾਨ ਭਰਾਵਾਂ ਨੂੰ ਪਾਲਿਸੀ ਪਸੰਦ ਨਹੀਂ ਹੈ ਤੇ ਅਸੀਂ ਇਹੋ ਜਿਹੀ ਪਾਲਿਸੀ ਦਾ ਕੀ ਕਰਨਾ? ਸੋ ਅਸੀਂ ਕਿਸਾਨ ਭਰਾਵਾਂ ਦੇ ਨਾਲ ਹੈ। ਆਮ ਆਦਮੀ ਪਾਰਟੀ ਸਰਕਾਰ ਸ਼ੁਰੂ ਤੋਂ ਹੀ ਕਿਸਾਨ ਭਰਾਵਾਂ ਲਈ ਕੰਮ ਕਰ ਰਹੀ ਹੈ ਤੇ ਕਰਦੀ ਰਹੂਗੀ। ਧੰਨਵਾਦ।
ਪਹੁੰਚੀ ਆ ਜੀ, ਵੱਖ-ਵੱਖ ਵਾਰਡਾਂ ਦੇ ਵਿੱਚ ਪਹੁੰਚੀ ਆ ਯਾਤਰਾ।
ਪਹਿਲੇ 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 ਵਾਰਡ ਨੰਬਰ ਇੱਕੀ ਦੇ ਵਿੱਚ ਪਹੁੰਚੀ ਹੈ ਯਾਤਰਾ, ਫਿਰ ਆਪਣਾ ਬਾਈ ਨੰਬਰ ਵਾਰਡ, ਫਿਰ ਤੇਈ ਚੌਵੀ ਸਾਂਝੀ ਮੀਟਿੰਗ, ਇਹਦੇ ਵਿੱਚ ਸਾਰਿਆਂ ਨੂੰ ਇਲਾਕਾ ਨਿਵਾਸੀਆਂ ਨੂੰ ਜਾਗਰੂਕ ਕਰਦੇ ਪਏ ਆ ਕਿ ਜਿਹੜੇ ਯੁੱਧ ਨਸ਼ਾ ਵਿਰੁੱਧ ਸਾਡੀ ਯਾਤਰਾ ਚੱਲਦੀ ਪਈ ਆ, ਵੀ ਸਾਰੇ ਨਸ਼ਿਆਂ ਤੋਂ ਦੂਰ ਹੋਣ। ਜੇ ਕੋਈ ਇਲਾਕੇ 'ਚ ਕੋਈ ਇੱਦਾਂ ਸ਼ਰਾਰਤੀ ਅਨਸਰ ਆ ਜਿਹੜਾ ਕੋਈ ਨਸ਼ਾ ਵੇਚਦਾ, ਉਹਦਾ ਸਾਨੂੰ ਗੁਪਤ ਸੂਚਨਾ ਸਾਨੂੰ ਉਹਦੀ ਤੁਸੀਂ ਦੇਵੋ, ਉਹਨੂੰ ਆਪਾਂ ਬਣਦੀ ਕਾਰਵਾਈ ਕਰੀਏ ਉਹਦੇ 'ਤੇ।
ਚਲੋ ਠੀਕ ਠੀਕ।
ਮੰਤਰੀ ਸਾਹਿਬ, ਇਸ ਵਾਰਡ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਕੰਮ ਹੋ ਰਹੇ ਆ, ਜਿਸ ਤਰ੍ਹਾਂ ਮੰਤਰੀ ਸਾਹਿਬ ਕਹਿ ਰਹੇ ਆ ਕਿ ਮੰਤਰੀ ਸਾਹਿਬ ਦੇ ਕੋਟੇ 'ਚੋਂ ਪਾਸ ਹੋਏ ਆ ਤੇ ਮੌਜੂਦਾ ਕੌਂਸਲਰ ਇੱਥੇ ਜਿਹੜੇ ਉਦਘਾਟਨ ਕਰ ਰਹੇ ਆ।
ਇਹ ਜਿੰਨੇ ਵੀ, ਸੌਰੀ ਕੱਟ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਜੋ ਪੜਾਅ ਰੱਖਿਆ ਗਿਆ ਸੀ ਵਾਰਡ ਨੰਬਰ ਤੇਈ ਅਤੇ ਚੌਵੀ ਦੇ ਵਿੱਚ, ਅੱਜ ਉਹ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਸਾਡੇ ਵਿੱਚ ਆਏ ਔਰ ਵਾਰਡ ਵਾਸੀਆਂ ਨੂੰ ਜੋ ਨਸ਼ਾ ਮੁਕਤੀ ਦੇ ਸੰਬੰਧਿਤ ਜੋ ਵੀ ਸੀਗੇ ਸਹੁੰ ਚੁਕਾਈ ਗਈ ਹੈ ਔਰ ਪੂਰੇ ਵਾਰਡ ਵਾਸੀਆਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਸਰਕਾਰ ਦੀਆਂ ਨੀਤੀਆਂ ਦੇ ਨਾਲ ਨੇ ਤੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣਗੇ। ਜਿੱਥੇ ਵੀ ਕੋਈ ਨਸ਼ਾ ਤਸਕਰ ਹੋਊਗਾ, ਉਸ ਦੀ ਇਤਲਾਹ ਜਿਹੜੀ ਹੈ ਪੁਲਿਸ ਪਾਰਟੀ ਨੂੰ ਤੇ ਸਰਕਾਰ ਨੂੰ ਦੇਣਗੇ। ਸੋ ਉਮੀਦ ਕਰਦੇ ਹਾਂ ਕਿ ਪੂਰੇ ਵਾਰਡ ਵਾਸੀ ਡਟ ਕੇ ਸਾਡਾ ਸਾਥ ਦੇਣਗੇ।
ਤੇ ਜਿਸ ਤਰ੍ਹਾਂ ਜਿਹੜੇ ਇੱਥੇ ਕਿਸ ਤਰ੍ਹਾਂ ਜਿਹੜੇ ਕਾਰਜ ਹੋਏ ਨੇ ਕਿ ਮੰਤਰੀ ਸਾਹਿਬ ਕਹਿ ਰਹੇ ਕਿ ਮੰਤਰੀ ਸਾਹਿਬ ਦੇ ਕੋਟੇ 'ਚੋਂ ਕੰਮ ਹੋ ਰਹੇ ਆ, ਪਰ ਮੌਜੂਦਾ ਕੌਂਸਲਰ ਉਦਘਾਟਨ ਕਰ ਰਹੇ ਨੇ।
ਸਰ, ਜਿੰਨੇ ਵੀ ਵਾਰਡ ਨੰਬਰ ਤੇਈ, ਚੌਵੀ, ਬਲਕਿ ਇੱਕੀ, ਬਾਈ, ਤੇਈ, ਚੌਵੀ, ਜਿੰਨੇ ਵੀ ਵਾਰਡ ਦੇ ਵਿੱਚ ਕੰਮ ਹੋ ਰਹੇ ਨੇ, ਉਹ ਐਮ ਐਲ ਏ ਕੋਟੇ ਵਿੱਚੋਂ, ਮੰਤਰੀ ਕੋਟੇ ਵਿੱਚੋਂ ਹੋ ਰਹੇ ਨੇ। ਉਹਨਾਂ ਦੇ ਲੈਟਰ ਹੈੱਡ 'ਤੇ ਲਿਖ ਕੇ ਅਸੀਂ ਮੇਅਰ ਸਾਹਿਬ ਨੂੰ ਲੈਟਰਾਂ ਦਿੱਤੀਆਂ ਨੇ। ਕਮਿਸ਼ਨਰ ਸਾਹਿਬ ਕੋਲ ਪਹਿਲੇ ਟਾਈਮ ਜਦੋਂ ਮੇਅਰ ਨਹੀਂ ਸੀਗੇ, ਕਮਿਸ਼ਨਰ ਸਾਹਿਬ ਕੋਲ ਲੈਟਰਾਂ ਦਿੱਤੀਆਂ ਹੋਈਆਂ ਨੇ। ਉਹਨਾਂ ਲੈਟਰਾਂ ਦੇ ਉੱਤੇ ਉਹ ਕੰਮ ਪਾਸ ਹੋਏ ਨੇ। ਵਾਰਡ ਨੰਬਰ ਜਿਹੜਾ ਉਦੋਂ ਛੱਬੀ ਸਤਾਈ ਦੇ ਹਿਸਾਬ ਦੇ ਨਾਲ ਵੀ ਜਿਹੜੇ ਆ ਪਾਸ ਹੋਏ ਨੇ ਔਰ ਤੇਈ, ਚੌਵੀ, ਪੱਚੀ ਦੇ ਹਿਸਾਬ ਦੇ ਨਾਲ ਵੀ, ਨਵੇਂ ਦੇ ਹਿਸਾਬ ਨਾਲ ਵੀ ਪਾਸ ਹੋਏ ਨੇ। ਜਦ ਲੈਟਰ ਹੈਡ ਜਿਹੜਾ ਆ ਐਮ ਐਲ ਏ ਸਾਹਿਬ ਦੇ ਲੈਟਰ ਦੇ ਉੱਤੇ ਲਿਖ ਕੇ ਕੰਮ ਪਾਸ ਹੋ ਰਹੇ ਨੇ, ਤੇ ਫਿਰ ਉਹ ਕੋਟਾ ਤਾਂ ਐਮ ਐਲ ਏ ਸਾਹਿਬ ਦਾ ਹੀ ਹੋਣਾ ਨਾ। ਜਦੋਂ ਕਿਸੇ ਕੌਂਸਲਰ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋਣਗੇ, ਉਹ ਆਪਣਾ ਲੈਟਰ ਵੀ ਦੇਊਗੇ, ਲੈਟਰ ਸ਼ੋਅ ਕਰ ਦੇਣ। ਨਹੀਂ ਤਾਂ ਸਾਡਾ ਜਾ ਕੇ ਤੁਸੀਂ ਅਫਸਰਾਂ ਦੇ ਕੋਲ ਦੇਖ ਲਓ, ਐਮ ਐਲ ਏ ਸਾਹਿਬ ਦਾ ਜਿਹੜਾ ਲੈਟਰ ਲੱਗਿਆ ਹੋਇਆ ਵਾ ਕਾਰਪੋਰੇਸ਼ਨ ਦੇ ਅਫਸਰਾਂ ਦੇ ਕੋਲ ਹੈਗਾ ਵਾ, ਉਹ ਤੁਸੀਂ ਚੈੱਕ ਕਰ ਸਕਦੇ ਹੋ, ਉਹ ਤੁਸੀਂ ਦੇਖ ਸਕਦੇ ਹੋ। ਜਿੰਨੇ ਵੀ ਕੰਮ ਹਜੇ ਤੱਕ ਪਾਸ ਹੋਏ ਨੇ, ਉਹ ਐਮ ਐਲ ਏ ਸਾਹਿਬ ਦੇ ਕੋਟੇ 'ਚੋਂ ਪਾਸ ਹੋਏ।
ਕਿਹੜਾ ਕੋਈ ਵਿਸ਼ੇਸ਼ ਕੰਮ ਹੋਇਆ ਜਿਹਦਾ ਉਦਘਾਟਨ ਮੌਜੂਦਾ ਕੌਂਸਲਰ ਨੇ ਕੀਤਾ ਤੇ ਮੌਜੂਦਾ ਕੌਂਸਲਰ ਹੈ ਕੌਣ ਆ?
ਮੌਜੂਦਾ ਕੌਂਸਲਰ ਤਾਂ ਆਪਣੇ ਗੁਰਮੀਤ ਸਿੰਘ ਮੁੰਡੀਆਂ ਜੀ ਨੇ। ਜਿੱਦਾਂ ਸੀਵਰੇਜ ਹੈ ਜਾਂ ਵਾਟਰ ਸਪਲਾਈ ਦੇ ਆ ਜਿਹੜੇ ਕੰਮ ਸੀਗੇ, ਜਿੱਦਾਂ ਉਹਨਾਂ ਨੂੰ ਪਤਾ ਲੱਗਿਆ ਇਹ ਕੰਮ ਪਾਸ ਹੋਏ ਨੇ, ਉਹਨੇ ਥੋੜ੍ਹੇ ਬੰਦੇ ਅੱਠ ਦਸ ਬੰਦੇ ਆਪਣੇ ਇਕੱਠੇ ਕੀਤੇ, ਉਹਨਾਂ ਜਾ ਕੇ ਟੱਕ ਲਾ ਕੇ ਆ ਗਏ।
ਕਿਹੜੀ ਜਗ੍ਹਾ ਤੱਕ ਲਾਈ?
ਸਰ, ਮੁੰਡੀਆਂ ਪਿੰਡ ਦੇ ਵਿੱਚ ਟੱਕ ਲਾਏ ਇੱਕ ਦੋ ਕੁ ਜਗ੍ਹਾ ਦੇ ਵਿੱਚ, ਪਿੰਡ ਦੇ ਬਾਹਰ ਬਾੜ ਵਾਲੇ ਇਲਾਕੇ ਦੇ ਵਿੱਚ ਵੀ ਇੱਕ ਦੋ ਕੁ ਥਾਂ 'ਤੇ ਟੱਕ ਲਗਾਏ ਨੇ। ਉਹ ਕੰਮ ਆਲਰੇਡੀ ਕੰਮ ਪਾਸ ਕਰਾਉਣ ਨੂੰ ਛੇ ਮਹੀਨੇ, ਅੱਠ ਮਹੀਨੇ ਜਾਂ ਸਾਲ ਤੱਕ ਲੱਗ ਜਾਂਦਾ ਹੈ।
ਕੀ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈਗਾ ਇਸ ਤਰ੍ਹਾਂ ਜਿਹੜਾ ਉਦਘਾਟਨ ਕਰਨ ਦਾ?
ਨਹੀਂ, ਦੇਖੋ, ਜਿਹਨੇ ਕੰਮ ਪਾਸ ਕਰਵਾਇਆ ਹੋਵੇ, ਉਦਘਾਟਨ ਕਰਨ ਦਾ ਜਿਹੜਾ ਹੱਕ ਆ ਉਹਨਾਂ ਦਾ ਹੀ ਹੈ। ਜਿੱਦਣ ਉਹਨਾਂ ਦੇ ਕੋਟੇ ਦੇ ਵਿੱਚੋਂ ਕੋਈ ਕੰਮ ਪਾਸ ਹੋਊਗਾ, ਬੜੀ ਖੁਸ਼ੀ ਦੇ ਨਾਲ ਉਹ ਉਦਘਾਟਨ ਕਰ ਸਕਦੇ।
ਮਤਲਬ ਕ੍ਰੈਡਿਟ ਵਾਰ ਸ਼ੁਰੂ ਹੋ ਚੁੱਕੀ ਹੈ ਇੱਕ।
ਉਹਨਾਂ ਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਨਵੇਂ ਨਵੇਂ ਬਣੇ ਆ, ਹੁਣੇ ਹੁਣੇ ਜਾ ਕੇ ਫਟਾਫਟ ਉਦਘਾਟਨ ਕਰ ਲਈਏ ਤੇ ਕ੍ਰੈਡਿਟ ਮਿਲ ਜੂਗਾ ਬਈ ਕੌਂਸਲ ਸਾਹਿਬ ਫਟਾਫਟ ਕੰਮ ਕਰਾਉਣ ਲੱਗ ਗਏ ਨੇ। ਪਰ ਇੰਨੀ ਜਲਦੀ ਕੰਮ ਨਹੀਂ ਹੁੰਦੇ, ਕਾਫੀ ਟਾਈਮ ਲੱਗਦਾ ਕੰਮ ਪਾਸ ਹੋਣ ਨੂੰ। ਫਾਈਲਾਂ ਦਫ਼ਤਰਾਂ ਦੇ ਵਿੱਚ ਘੁੰਮਦਿਆਂ ਘੁੰਮਦਿਆਂ ਬਹੁਤ ਟਾਈਮ ਲੱਗਦਾ। ਸੋ ਹਜੇ ਉਹਨਾਂ ਦੇ ਕੋਟੇ 'ਚ ਕੋਈ ਕੰਮ ਨਹੀਂ ਪਾਸ ਹੋਇਆ। ਜਦੋਂ ਉਹਨਾਂ ਦੇ ਕੋਟੇ 'ਚ ਕੰਮ ਪਾਸ ਹੋਊਗਾ, ਕੌਂਸਲਰ ਸਾਹਿਬ ਦੇ ਕੋਟੇ 'ਚ ਕੰਮ ਪਾਸ ਹੋਊਗਾ, ਫਿਰ ਉਹ ਉਦਘਾਟਨ ਕਰ ਲੈਣ, ਬਹੁਤ ਚੰਗੀ ਗੱਲ ਹੈ।
ਕੀ ਸਲਾਹ ਕੀ ਦਿੰਦੇ ਹੋ ਮੌਜੂਦਾ ਕੌਂਸਲਰ ਨੂੰ?
ਮੈਂ ਤਾਂ ਇਹੀ ਕਹਿੰਦਾ ਕਿ ਜਦੋਂ ਉਹਨਾਂ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋ ਜਾਊਗੇ ਤੇ ਉਹ ਉਦਘਾਟਨ ਕਰ ਲੈਣ ਬੜੀ ਖੁਸ਼ੀ ਦੇ ਨਾਲ। ਹਾਲੇ ਜਿਹੜੇ ਆ ਐਮ ਐਲ ਏ ਕੋਟੇ 'ਚੋਂ ਕੰਮ ਪਾਸ ਹੋ ਰਹੇ ਨੇ, ਇਹਨਾਂ ਦਾ ਉਦਘਾਟਨ ਕਰਨ ਦਾ ਜਿਹੜਾ ਅਧਿਕਾਰ ਆ ਉਹ ਐਮ ਐਲ ਏ ਸਾਹਿਬ ਦਾ ਹੀ ਆ ਬਣਦਾ ਆ, ਜਾਂ ਉਹ ਆਪਣੇ ਨੁਮਾਇੰਦੇ ਦੇ ਤੌਰ 'ਤੇ ਕਿਸੇ ਤੋਂ ਵੀ ਕਰਵਾ ਲੈਣ, ਉਹਨਾਂ ਦਾ ਹੀ ਅਧਿਕਾਰ ਬਣਦਾ।
ਠੀਕ।